ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡੇ ਆਪਣੇ YouTube channel ਤੇ Facebook page Shonki Grewal ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਹੋਏ ਆ ਆਪਾਂ ਪਿੰਡ ਸਲਾਬਤਪੁਰਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਤੁਹਾਨੂੰ ਇੱਕ ਬੈੜ ਦਿਖਾ ਰਿਹਾਗਾ, ਬਾਈ ਹੁਣਾਂ ਦੀ ਵਿਕਾਊ ਕੀਤੀ ਹੋਈ ਆਗੀ। ਘਰ ਦੀ ਬੈੜ ਆ, ਕੋਈ ਵਪਾਰ ਦਾ ਕੰਮ ਨਹੀਂ ਹੈਗਾ। ਪਹਿਲੇ ਸੂਏ ਇਹਨੇ ਹੁਣ ਸੂਣਾਗਾ, ਦੰਦੋਂ ਵੀ ਹਜੇ ਖੀਰੀ ਆ ਗਈ। ਇਹਦੀ ਮਾਂ ਦਾ ਵੀ ਦੁੱਧ ਰਿਕਾਰਡ ਚੰਗਾ ਸੀਗਾ, ਉਹ ਵੀ ਬਾਈ ਹੁਣਾਂ ਕੋਲ ਹੀ ਸੀਗੀ ਤੇ ਉਹ ਵੀ ਇਹਨਾਂ ਨੇ ਸੇਲ ਕਰਤੀ ਆ। ਉਹਦੇ ਹੀ ਨਗੀਨਾ ਇੱਕ ਹੋਰ ਵਿਕਾਊ ਆਗਾ। ਚੰਗੇ ਦੁੱਧ ਦੀ ਕਹਿੰਦੇ ਉਮੀਦ ਆ ਗਈ। ਬਾਕੀ ਸਾਂਭ ਸੰਭਾਲ ਵਧੀਆ ਕੀਤੀ ਹੋਈ ਆ ਗਈ। ਆਰਡਰ ਊਡਰ ਹੁਣੀ ਬਹੁਤ ਵਧੀਆ ਤਿਆਰ ਕੀਤਾ ਹੋਇਆਗਾ। ਤਕਰੀਬਨ ਇੱਕ ਹਫਤਾ ਹਜੇ ਬਾਕੀ ਹੈ ਇਹਦਾ। ਬਾਕੀ ਡਿਟੇਲ ਆਪਾਂ ਸਾਰੀ ਬਾਈ ਹੁਣਾਂ ਤੋਂ ਲੈ ਲਾਂਗੇ, ਪਰ ਉਸ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਨੇ, YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ Facebook page ਨੂੰ ਫੋਲੋ ਕਰ ਲਿਓ। ਜੇ ਐਦਾਂ ਹੀ ਕਿਸੇ ਵੀਰ ਨੇ ਆਪਣੇ ਵਿਕਾਊ ਪਸ਼ੂ ਦੀ ਵੀਡੀਓ ਕਰਵਾਉਣੀ ਆ ਜਾਂ ਹੋਰ ਵੀ ਕਿਸੇ ਚੀਜ਼ ਦੀ ਵੀਡੀਓ ਕਰਵਾਉਣੀ ਆ, ਤਾਂ ਆਪਣਾ YouTube ਤੇ Facebook ਤੇ ਨੰਬਰ ਚੱਲੀ ਜਾਂਦਾਗਾ, ਤਾਂ ਉਹ ਆਪਣੇ ਨਾਲ ਸੰਪਰਕ ਕਰ ਸਕਦੇ ਹੋ।
ਜਿਹੜੀ ਆਪਾਂ ਇਹ ਵਹਿੜ ਵੇਚਣ ਲੱਗੇ ਆ, ਆਪਣੇ ਘਰ ਦੀ ਹੀ ਹੈਗੀ?
ਹਾਂਜੀ, ਆਪਣੀ ਘਰ ਦੀ ਵਹਿੜ ਆ ਜੀ।
ਠੀਕ ਹੈ ਜੀ। ਤੇ ਕਿੰਨੇ ਦਿਨ ਰਹਿੰਦੇ ਆ ਇਹਦੇ ਸੂਣ ਦੇ?
ਇਹਦੇ 25 ਨੂੰ ਦਿਨ ਪੂਰੇ ਆ ਜੀ, ਹਜੇ ਹਫਤਾ ਪਿਆ ਜੀ।
ਅੱਜ ਆਪਾਂ 18 ਤਰੀਕ ਨੂੰ ਵੀਡੀਓ ਬਣਾ ਰਹੇ ਹਾਂ, ਹਨਾ?
ਹਾਂਜੀ।
ਹਫਤੇ ਦੀ ਕੱਚੀ ਆ ਜੀ।
ਹਾਂਜੀ ਹਾਂਜੀ।
ਠੀਕ ਹੈ। ਤੇ ਇਹਦਾ ਆਪ ਦਾ ਤਾਂ ਨਹੀਂ ਪਤਾ ਵੀ ਕਿਹੜੇ ਟੀਕੇ ਦੀ ਹੈਗੀ?
ਨਹੀਂ ਜੀ, ਆਹ ਨਹੀਂ ਪਤਾ।
ਤੇ ਜਿਹੜਾ ਇਹਦੇ ਲੱਗਿਆ ਵਾ?
ਉਹ ਵੀ ਆਪਾਂ ਨਹੀਂ ਪਤਾ।
ਉਹ ਵੀ ਪਤਾ ਨਹੀਂ।
ਹਾਂ, ਉਹ ਕਿਹਾ ਸੀ ਉਹਨੇ ਬੰਦੇ ਨੇ ਦਿੱਤਾ ਸੀ ਟੀਕਾ, ਉਹ ਬੁੜੀਆਂ ਤੋਂ ਗਵਾਚ ਗਿਆ।
ਠੀਕ ਆ। ਹਾਂਜੀ। ਅੱਛਾ, ਉਹ ਛਿੱਕਾ ਜਿਹਾ ਦਿੱਤਾ ਸੀ ਤੇ ਆਪਾਂ ਤਾਂ ਜਾਣੀ ਸਾਂਭਿਆ ਨਹੀਂ।
ਹਾਂ ਹਾਂ। ਬਾਹਾ ਸਾਂਭਿਆ ਤਾਂ ਸੀਗਾ, ਬੁੜੀਆਂ ਤੋਂ ਗਵਾਚ ਗਿਆ ਕਿਤੇ।
ਬੁੜੀਆਂ ਤੋਂ ਗਵਾਚ ਗਿਆ।
ਹਾਂ।
ਠੀਕ ਆ, ਚਲੋ ਪਤਾ ਨਹੀਂ, ਵੈਸੇ ਲੱਗਿਆ ਤਾਂ ਚੰਗਾ ਹੀ ਹੋਊਗਾ।
ਹਾਂ ਹਾਂ, ਤੇ ਪੂਰਾ ਚੰਗਾ ਟੀਕਾ ਕਹਿ ਕੇ ਰਖਾਇਆ ਵਾ।
ਹਾਂ, ਕਹਿ ਕੇ ਲਵਾਇਆ ਵਾ ਬਾਈਆਂ ਦਾ, ਟੀਕਾ ਚੰਗਾ ਹੀ ਲੱਗਿਆ ਹੋਣਾ। ਬਾਕੀ ਆਪ ਵੀ ਚੰਗੇ ਸੀਮਨ ਦੀ ਹੋਣੀ ਆ। ਤੇ ਚਲੋ ਰਿਕਾਰਡ ਨਹੀਂ ਸਾਂਭਿਆ, ਤੇ ਬਾਕੀ ਦੇਖ ਕੇ ਪਤਾ ਲੱਗ ਹੀ ਜਾਂਦਾ ਪਸ਼ੂ ਦਾ ਬਰੀਡ ਦਾ ਵੀ ਕਿਹੋ ਜੀ ਆ, ਕਿੰਨਾ ਕੁ ਦੁੱਧ ਕੱਢੂਗੀ। ਬਾਕੀ ਸੀਮਨ ਚੰਗੇ ਹੀ ਲੱਗਦੇ ਅੱਜ ਕੱਲ, ਤੇ ਬਾਕੀ ਤਸੱਲੀ ਤੁਸੀਂ ਆਪ ਕਰ ਲਿਓ। ਤੇ ਬਾਈ ਦੰਦਾਂ 'ਚ ਕਿਵੇਂ ਆ ਇਹ?
ਖੀਰੀ ਆ ਜੀ।
ਦੰਦਾਂ 'ਚ ਖੀਰੀ ਆ?
ਹਾਂਜੀ, ਖੀਰੀ ਬੱਚੀ।
ਆਪਣੇ ਦੇਖੇ ਵੀ ਕਨਫਰਮ?
ਹਾਂਜੀ।
ਠੀਕ ਹੈ ਦੋਸਤੋ, ਦੰਦਾਂ 'ਚੋਂ ਖੀਰੀ ਆ ਤੇ ਆਪਾਂ ਦੰਦ ਦੇਖੇ ਨਹੀਂ, ਬਾਈ ਹੋਣੀ ਕਹਿੰਦੇ ਵੀ ਅਸੀਂ ਦੇਖ ਲਏ ਸੀਗੇ ਦੰਦ।
ਦੰਦ ਦੇਖਿਆ ਜੀ, ਖੀਰੀ ਆ ਜੀ।
ਹਾਂਜੀ, ਤੇ ਬਾਈਆਂ ਦੇ ਦੰਦ ਦੇਖੇ ਵੇ, ਬਾਕੀ ਤੁਸੀਂ ਆਪ ਕਨਫਰਮ ਕਰ ਲਿਓ, ਕਿਉਂਕਿ ਛੋਟੀ ਉਮਰ ਦੇ ਵਿੱਚ ਹੀ ਆ ਵੈੜ, ਤੁਹਾਨੂੰ ਪਤਾ ਲੱਗਦਾ ਹੀ ਹੋਣਾਗਾ। ਤੇ ਬਾਕੀ ਤਸੱਲੀ ਤੁਸੀਂ ਕਰ ਲਿਓ। ਤੇ ਜਿਹੜੀ ਬਾਈ ਇਹਦੀ ਮਾਂ ਸੀਗੀ, ਉਹ ਆਪਣੇ ਕੋਲ ਹੀ ਸੀਗੀ?
ਹਾਂ, ਉਹ ਵੀ ਆਪਣੇ ਕੋਲੇ ਸੀਗੀ।
ਠੀਕ ਹੈ, ਤੇ ਉਹ ਆਪਾਂ ਸੇਲ ਕਰਤੀ?
ਹਾਂਜੀ, ਸੇਲ ਕਰਤੀ।
ਆਪਾਂ ਹੀ ਵੀਡੀਓ ਬਣਾਈ ਸੀ ਉਹਦੀ।
ਆਪਣੇ ਚੈਨਲ 'ਚ ਗਈ, ਉਹ ਸੇਲ ਹੋਈ ਸੀ ਦੋਸਤੋ ਮਾਂ ਇਹਦੀ, ਉਹ ਵੀ ਜਾਣੀ ਕਿ ਬਹੁਤ ਚੰਗੀ ਸੀਗੀ। ਕਿੰਨਾ ਕੁ ਦੁੱਧ ਦਿੰਦੀ ਸੀ ਬਾਈ ਉਹ?
ਉਹਦੇ ਥੱਲੇ 27 28 ਕਿਲੋ ਦੁੱਧ ਸੀਗਾ।
27 28 ਲੀਟਰ ਇਹਦੀ ਮਾਂ ਦਾ ਰਿਕਾਰਡ ਸੀਗਾ।
ਹਾਂਜੀ।
ਠੀਕ ਹੈ, ਤੇ ਇਹਦੋਂ ਆਪਾਂ ਕਿੰਨੀ ਉਮੀਦ ਕਰ ਸਕਦੇ ਹਾਂ ਪਹਿਲੇ ਸੂਏ?
ਇਹ ਪਹਿਲੇ ਸੂਏ 20 ਲੀਟਰ ਮੌਜ ਨਾਲ ਦੇਊ ਜੀ।
ਹਾਂ, 20 ਤਾਂ ਇਹਨੂੰ ਦੇਣਾ ਚਾਹੀਦਾ ਹੈ ਨਾ।
ਹਾਂ, 20 ਮੌਜ ਨਾਲ ਦੇਊ।
ਹਾਂ, 20 ਮੌਜ ਨਾਲ ਦੇਊਗੀ।
ਹਾਂ,
ਬਾਕੀ ਅੱਗੇ ਰੁੱਤ ਚੰਗੀ ਆ ਜਾਣੀ ਆ ਨਾ।
ਬਾਕੀ ਉਹ ਠੰਡੀ ਸੀਲ ਆ ਪੂਰੀ, ਜਿਵੇਂ ਮਰਜ਼ੀ ਹੱਥ ਫੇਰੋ।
ਪੂਰੀ ਸੀਲ ਆ।
ਹਾਂ, ਲੈ ਲੈ ਲੈ, ਜਿਵੇਂ ਮਰਜ਼ੀ ਹੱਥ ਹੱਥ ਫੇਰੀ ਚਲੋ।
ਠੀਕ ਆ, ਕੋਈ ਚੱਕਰ ਨਹੀਂ ਇਹਨੂੰ ਇਦਾਂ ਦਾ ਹਨਾ। ਠੀਕ ਆ, ਸਹੀ ਗੱਲ ਆ ਦੋਸਤੋ, ਪੂਰੀ ਠੰਡੀ ਸੀਲ ਹੈਗੀ।
ਹਾਂਜੀ,
ਨਹੀਂ ਕਈ ਵਾਰੀ ਪਹਿਲਣ ਬਹਿਣਾ ਥੋੜਾ ਜਿਹਾ ਕਰ ਦਿੰਆਂ ਗਈਆਂ, ਤੇ ਠੰਡੀ ਸੀਲ ਹੈਗੀ।
ਨਹੀਂ ਜਮੇ ਨਹੀਂ ਕਰਦੀ।
ਬਾਕੀ ਮਾਂ ਦਾ ਰਿਕਾਰਡ ਵੀ ਚੰਗਾ ਗਾ ਤੇ ਚੰਗੀ ਉਮੀਦ ਆ, 20 ਲੀਟਰ ਤਾਂ ਤਕਰੀਬਨ ਦੇਊਗੀ। ਬਾਕੀ ਸੇਵਾ ਹੁੰਦੀ ਹੈ, ਵੱਧ ਵੀ ਦੇ ਸਕਦੀ ਹੈ, ਕਿਉਂਕਿ ਅੱਗੇ ਰੁੱਤ ਚੰਗੀ ਆ ਜਾਣੀ ਹੈਗੀ। ਬਾਕੀ ਥੋੜੀ ਸਾਂਭ ਸੰਭਾਲ ਤੇ ਹੈਗਾ ਗਾ। ਤੇ ਆਪਾਂ ਮੁੱਲ ਕਿੰਨਾ ਕਰਦੇ ਹਾਂ ਜਿਹਦਾ?
ਮੁੱਲ 1.5 ਲੱਖ ਜੀ।
ਮੁੱਲ 1.5 ਲੱਖ ਤੇ ਵਿੱਚੋਂ ਹੋ ਜੂ ਮਾਣ ਤਾਣ ਤਾਂ ਹਨਾ।
ਹਾਂਜੀ ਹਾਂਜੀ,
ਠੀਕ ਹੈ, 1.5 ਲੱਖ ਮੁੱਲ ਆ ਮਿੱਤਰੋ, ਤੇ ਬਾਕੀ ਮਾਣ ਤਾਣ ਮੌਕੇ ਤੇ ਹੋ ਜਾਊਗਾ। ਬਾਕੀ ਤੁਸੀਂ ਦੇਖ ਸਕਦੇ ਹੋ ਵੱਛੀ ਠੰਡੀ ਆ, ਸੀਲ ਆ ਪੂਰੀ, ਦੇਖ ਸਕਦੇ ਹੋ। ਚੰਗੀ ਸਮੀ ਵੀ ਆ, ਕੱਦ ਕਾਠ ਵੀ ਚੰਗੇ ਦੇ ਵਿੱਚ ਆ। ਹਜੇ ਤਾਂ ਇਹਨੇ ਗਰੋਥ ਬਹੁਤ ਕਰਨੀ ਆ ਹਜੇ, ਕਿਉਂਕਿ ਹਜੇ ਤਾਂ ਬੱਚਾ ਹੀ ਆ, ਦੰਦਾਂ ਚੋਂ ਖੀਰੀ ਆ। ਬਾਕੀ ਤੁਸੀਂ ਫੇਸ ਦੀ ਕੁਆਲਿਟੀ ਇਹਦੀ ਦੇਖ ਸਕਦੇ ਹੋ, ਫੇਸ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਸੋਹਣੀ ਆ, ਚੰਗੀ ਸਮੀ ਬਲੀ ਆ, ਬਾਡੀ ਬਣਤਰ ਬਹੁਤ ਚੰਗੀ ਹੈਗੀ ਤੇ ਬਾਕੀ ਤਿਆਰੀ ਬਹੁਤ ਚੰਗੀ ਆ ਹੋਣੀ। ਅਡਰ ਦੇਖ ਸਕਦੇ ਹੋ ਤੁਸੀਂ, ਮੋਰ ਨੂੰ ਵੀ ਬਹੁਤ ਹੈ,
ਜਿਵੇਂ ਮਰਜ਼ੀ ਆ ਲਓ। ਲੈ ਲੈ,
ਥਣਾਂ ਦੇ ਵਿੱਚ ਸਪੇਸ ਵੀ ਬਹੁਤ ਹੈ, ਦੇਖ ਸਕਦੇ ਹੋ। ਠੰਡੀ ਸੀਲ ਐਨ ਜਮਾ। ਤੇ ਬਾਕੀ ਬੈਕ ਨੂੰ ਵੀ ਅਡਰ ਇਹਨੇ ਬਹੁਤ ਚੰਗਾ ਕੱਢਿਆ ਵਾ,
ਹਜੇ ਤਾਂ ਬਾਅਦ ਪੂਰਾ ਲੇਵਾ ਫੁੱਲ ਬਣਾਊ ਜੀ,
ਹਜੇ ਤਾਂ ਬਹੁਤ ਤਿਆਰੀ ਕਰਨੀ ਨੇ ਹਨਾ। ਬਾਕੀ ਬੈਕ ਸਾਈਡ ਤੋਂ ਪਿੱਠ ਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ ਤੇ ਥਣਾਂ ਦਾ ਸਾਈਜ਼ ਵੀ ਬਹੁਤ ਵਧੀਆ ਹੈਗਾ। ਮੈਂ ਤਾਂ ਵੀ ਮੁੱਠੀ ਦੀ ਚੁਆਈ ਵਾਲੇ ਥਣ ਬਹੁਤ ਵਧੀਆ ਕੱਢੂ।
ਪੂਰੇ ਪੂਰੇ ਫੰਨੇ ਬਣਾਊ।
ਪਿੱਛੇ ਨੂੰ ਵੀ ਸਪੇਸ ਬਹੁਤ ਆ ਥਣਾਂ ਦੇ ਵਿੱਚ ਤੇ ਪਾਸੇ ਤੋਂ ਵੀ ਸਪੇਸ ਬਹੁਤ ਆ। ਦੇਖੋ ਇੱਧਰ ਮੂਰ ਨੂੰ ਅਡਰ ਬਹੁਤ ਜਾਂਦਾ ਹੈਗਾ, ਅਡਰ ਮੂਰ ਨੂੰ ਵੀ ਮੈਂ ਤਾਂ ਚੰਗਾ ਕੱਢੂਗੀ ਤੇ ਬੈਕ ਸਾਈਡ ਨੂੰ ਵੀ। ਸਾਫ ਸੁਥਰਾ ਅਡਰ ਹੈਗਾ ਤੇ ਬਾਕੀ ਠੰਡੀ ਸੀਲ ਵੱਛੀ ਹੈਗੀ ਤੇ ਚੰਗੀ ਨਰੋਈ ਹੈਗੀ, ਵਧੀਆ ਸਵੀ ਵਾਲੀ ਹੈਗੀ। ਹੁਣ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਦੇ ਹਾਂ ਇੱਕ ਵਾਰੀ ਤੇ ਗੇੜਾ।
ਤੁਰਦੀ ਕਰਾਂ ਹੁਣ ਚੈੱਕ ਕਰ ਲਿਓ ਮਿੱਤਰੋ, ਬਾਪੂ ਤੁਹਾਨੂੰ ਖੋਲ ਕੇ ਦਿਖਾਉਂਦਾ ਗਾ। ਤੁਰਦੀ ਤੇ ਮਾਰ ਲਓ ਨਿਗਾਹ। ਚੰਗੀ ਸਾਂਭ ਸੰਭਾਲ ਕੀਤੀ ਹੋਈ ਆ, ਵੈਸੇ ਹੈਗੀ ਵੀ ਹਜੇ ਖੀਰੀ ਆ, ਦੇਖ ਲਓ। ਖੀਰੀ ਨਹੀਂ ਹੁਣ ਸੂ ਪੈਣਾਗਾ, ਹਜੇ ਤਾਂ ਬਹੁਤ ਵੱਡੀ ਬਣਨਾ ਇਹਨੇ ਬੈੜ ਨੇ। ਬਾਪੂ ਕਹਿੰਦਾ 20 ਲੀਟਰ ਦੀ ਪੂਰੀ ਮੌਜ ਨਾਲ ਦਊਗੀ, ਵੱਧ ਵੀ ਦੇ ਸਕਦੀ ਆ।
ਇਹ ਤੁਹਾਡੀ ਸੇਵਾ ਤੇ ਆ। ਬਾਕੀ ਥੋੜਾ ਜਿਹਾ ਕ੍ਰੋਸ ਪਣ ਹੈਗਾ, ਬਾਕੀ ਬਹੁਤ ਵਧੀਆ ਵਹਿੜ ਆ ਗਈ। ਟੀਕਾ ਬਾਪੂ ਹੁਣੀ ਕਹਿੰਦੇ ਚੰਗਾ ਲਵਾਇਆ ਹੋਇਆ ਹੈਗਾ। ਉਹ ਕਈ ਵਾਰ ਨਾ ਅਣਜਾਣ ਬੰਦੇ ਹੁੰਦੇ ਜਿਹੜੇ ਨਹੀਂ ਸਾਂਭ ਸਕਦੇ ਸਟਰਾ ਜਿਹੜਾ ਹੁੰਦਾ। ਬਾਕੀ ਤੁਹਾਨੂੰ ਗੱਲਬਾਤ ਕਰਕੇ ਪਤਾ ਹੀ ਲੱਗ ਗਿਆ ਵੀ ਘਰ ਦੀ ਵਹਿੜ ਆ, ਕੋਈ ਵਪਾਰ ਵਾਲਾ ਕੰਮ ਨਹੀਂ। ਜੇ ਵਪਾਰੀ ਹੁੰਦੇ ਨਾ, ਤੁਹਾਨੂੰ ਪਤਾ ਵੀ ਉਹ ਤਾਂ ਸਾਰਾ ਕੁਝ ਝੂਠ ਥਵਾਨ ਵੀ ਦੱਸ ਦਿੰਦੇ, ਕਿਉਂਕਿ ਇਹਨਾਂ ਨੂੰ ਪਤਾ ਹੀ ਨਹੀਂ ਵੀ ਕਿਹੜੇ ਡਾਕਟਰ ਨੇ ਕਿਹੜਾ ਟੀਕਾ ਭਰਿਆ ਸੀਗਾ। ਅਣਜਾਣ ਬੰਦੇ, ਵਪਾਰੀ ਬੰਦੇ ਹੁੰਦੇ ਆ ਜਿਹੜੇ, ਉਹ ਸਾਰਾ ਕੁਝ ਹੋਰ ਹੀ ਦੱਸ ਦਿੰਦੇ ਆ। ਪਰ ਇਹ ਅਣਜਾਣ ਬੰਦੇ ਸੀ, ਘਰ ਦਾ ਪਸ਼ੂ ਕਰਕੇ ਤੇ ਨਹੀਂ ਇਹਨਾਂ ਨੂੰ ਇੰਨਾ ਵਿਚਾਰਿਆਂ ਨੂੰ ਪਤਾ ਹੈਗਾ, ਤਾਂ ਕਰਕੇ ਦੇਖ ਲਓ ਨਹੀਂ ਸਾਂਭਿਆ ਇਹਨਾਂ ਨੇ ਸਟਰਾ। ਦੇਖ ਲਓ ਕਿਵੇਂ ਹੱਥ ਹੁੱਥ ਫੇਰਦਾ ਬਾਪੂ, ਪੂਰੀ ਠੰਡੀ ਸੀਲ ਆ ਗਈ। ਤਸੱਲੀ ਕਰਕੇ ਤੁਸੀਂ ਖਰੀਦ ਲਓ। ਬਾਕੀ ਨੰਬਰ ਸਕਰੀਨ ਤੇ ਚੱਲੀ ਜਾਂਦਾ ਗਾ।